ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਰ ਜੀ ਕੱਲ੍ਹ ਫੋਨ ਆਇਆ ਸੀਗਾ, ਨਹਿੰਗੇਵਾਲ ਪਿੰਡ ਹੈ ਗਿੱਲਪੱਤੀ ਤੋਂ, ਗਿੱਲਪੱਤੀ ਦੇ ਨਾਲ ਹੈ ਨਹਿੰਗੇ ਵਾਲਾ, ਬਠਿੰਡੇ ਤੋਂ ਅੱਗੇ ਹੈ। ਉਹ ਕਹਿੰਦਾ ਮੇਰੇ ਕਬੂਤਰਾਂ ਨੂੰ ਬਿਮਾਰੀ ਜਾਣੀ ਪੈ ਗਈ ਵੀ ਜਿਹੜੇ ਘੁੰਮਣੀ ਜੀ ਕਹਿੰਦੇ ਨੇ, ਲਕਵਾ ਜਿਹਨੂੰ ਕਹਿੰਦੇ ਨੇ। ਵੀਰ ਜੀ, ਇਹ ਅੱਗੇ ਹੁਣ ਮੌਸਮ ਆਊਗਾ ਅਤੇ ਆਪਦੇ ਕਬੂਤਰਾਂ ਦੀ ਬਚਤ ਰੱਖਣੀ ਤੁਹਾਡੇ ਸਾਰੇ ਹੈ। ਇੱਕ ਤਾਂ ਵੀਰ ਜੀ ਕੀ ਕਰਨਾ, ਜਿਹੜਾ ਬਾਹਰ ਦਾ ਕਬੂਤਰ ਹੁੰਦਾ ਉਹ ਬਿਲਕੁਲ ਆਪਦੇ ਖੁੱਡੇ 'ਚ ਨਾ ਵਾੜੋਗੇ, ਉੱਥੋਂ ਬਿਮਾਰੀ ਪੈਂਦੀ। ਆਪਦੇ ਖੁੱਡੇ 'ਚ ਕਦੇ ਬਿਮਾਰੀ ਨਹੀਂ ਪੈਂਦੀ। ਮੇਰੇ ਨਾਲ ਵੀ ਦੋ ਵਾਰਾ ਚਾਂਸ ਹੋ ਗਿਆ ਇਸ ਕਰਕੇ ਵੀ ਜਦੋਂ ਕਬੂਤਰ ਆਪਾਂ ਬਾਹਰਲਾ ਕਬੂਤਰ ਵਾੜਦੇ, ਅਗਲੇ ਦੇ ਖੁੱਡੇ 'ਚ ਵਾਇਰਸ ਹੁੰਦੀ ਹੈ, ਕਬੂਤਰ ਨੂੰ ਕੁਛ ਨਹੀਂ ਹੁੰਦਾ ਉਸ ਨੂੰ ਅਤੇ ਹੋਰ ਕਬੂਤਰਾਂ ਨੂੰ ਗਾਲ ਦਿੰਦਾ। ਵੀ ਇਹ ਧਿਆਨ ਰੱਖਣਾ। ਜੇ ਲਿਆਉਣਾ ਵੀ ਪੈ ਜੇ ਕਬੂਤਰ ਤੁਹਾਨੂੰ, ਪਹਿਲਾਂ ਤਾਂ ਉਹਦੇ ਪੈਰ ਧੋਣੇ ਆ, ਫਿਰ ਉਹਨੂੰ ਸਮਾਰ ਕੇ ਚੁੰਝ ਚੰਜ ਧੋ ਕੇ, ਫਿਰ ਬਾਈ ਜੀ ਉਹਨੂੰ ਨਮਾ ਕੇ ਸਮਾਰ ਕੇ ਨਮਾ ਕੇ ਅਤੇ ਫਿਰ ਉਹਨੂੰ ਘੰਟਾ ਦੋ ਘੰਟੇ ਜਾਲ 'ਚ ਪਾਉਣਾ। ਫਿਰ ਤੁਸੀਂ ਆਪਦੇ ਖੁੱਡੇ 'ਚ, ਪਹਿਲੀ ਗੱਲ ਤਾਂ ਖੁੱਡੇ 'ਚ ਵਾੜੋ ਨਾ ਦਸ ਵੀਹ ਦਿਨ, ਅਤੇ ਜੇ ਵਾੜਨਾ ਵੀ ਪੈ ਗਿਆ ਤਾਂ ਇਹ ਕੰਮ ਕਰਨਾ, ਪਹਿਲਾਂ ਤਾਂ ਨਮਾਉਣਾ ਸਰਫ ਸੁਰਫ ਪਾ ਕੇ ਅਤੇ ਫਿਰ ਘੰਟਾ ਦੋ ਘੰਟੇ ਜਾਲ 'ਚ ਪਾਉਣਾ। ਅਤੇ ਵੀਰ ਜੀ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਵੀ ਜੇ ਪਹਿਲਾਂ ਵੀ ਮੇਰੀ ਵੀਡੀਓ ਪਾਈ ਹੋਈ ਹੈ, ਅਤੇ ਆਹ ਦੇਖੋ, ਆਹਾ ਹੈਗੀ ਟੀਕਾ ਵੀ ਇਹ ਟੀਕਾ ਵਧੀਆ ਇੱਕ ਨੰਬਰ ਵਧੀਆ ਓਰੀਜਨਲ ਲੈਣਾ। ਆਹ ਦੇਖੋ, ਧਿਆਨ ਕਰ ਦੇਖ ਲਓ ਵੀ ਆਹ ਟੀਕਾ ਕਿਹੜਾ ਟੀਕਾ, ਫੋਰ ਕੇ ਲਾ ਲੈਣਾ ਹੌਲੀ। ਇਹ ਟੀਕਾ ਜੀ ਜਦੋਂ ਵੀ ਤੁਹਾਡੇ ਕਬੂਤਰ ਨੂੰ ਕੋਈ ਜਿਹੜੇ ਨੂੰ ਵਾਇਰਸ ਆ ਜਾਂਦੀ ਹੈ, ਜਾਣੀ ਮਤਲਬ ਜਿਹੜੇ ਨੂੰ ਲਕਵਾ ਹੋ ਗਿਆ, ਉਹਨਾਂ ਨੂੰ ਇਹ ਤਾਂ ਟੀਕਾ ਲਾਉਣਾ, ਇਹ ਟੀਕਾ ਲਾਉਣਾ। ਇਹ ਕਿੰਨਾ ਲਾਉਣਾ? ਆਹ ਸਰੰਜ ਹੈ ਸ਼ੂਗਰ ਦੀ, ਆਹ ਇਹ ਲਾਉਣੀ ਹੈ ਇੱਕੋ ਹੀ ਟੱਕ, ਵੀ ਇੱਕ ਟੱਕ ਜਾਣੀ ਇੱਕੋ ਟੱਕ ਲਾਉਣਾ। ਜਦੋਂ ਇੱਕ ਟੱਕ ਲੱਗ ਗਿਆ ਅਤੇ ਵੀਰ ਜੀ ਆਪਾਂ ਪਾਉਣੀਆਂ ਗੋਲੀਆਂ। ਆਹ ਇਹ ਗੋਲੀਆਂ ਦਾ ਪੱਤਾ ਆਊਗਾ ਤੀਹ ਕੁ ਰੁਪਈਆਂ ਦਾ, ਅਤੇ ਇੱਕ ਗੋਲੀ ਡੇਲੀ ਦੇਣੀ ਆ ਆਥਣੇ, ਦਸ ਐਮ ਐਲ ਪਾਣੀ, ਇੱਕ ਡੋਲ ਇੱਕ ਗੋਲੀ ਡੇਲੀ ਦੇਣੀ ਹੈ, ਜਾਣੀ ਇੱਕ ਪੱਤਾ ਪੂਰਾ ਦੇਣਾ ਕਬੂਤਰ ਨੂੰ। ਅਤੇ ਜਿਹੜਿਆਂ ਨੂੰ ਲਕਵਾ ਹੋ ਗਿਆ ਬਾਈ ਜੀ, ਦਾਣੇ ਦੂਣੇ ਖਾਂਦੇ ਹੈ, ਅਤੇ ਉਹ ਤੁਹਾਡੇ ਕਬੂਤਰ ਜਾਣੀ ਸੈੱਟ ਹੋ ਜਾਣਗੇ। ਮਹੀਨਾ ਲਗਾਤਾਰ ਦਵਾਈ ਦੇਣੀ ਹੈ ਅਤੇ ਇੱਕੇ ਦਿਨ ਤਾਂ ਹੁੰਦੇ ਨਹੀਂ। ਉਦੋਂ ਬਾਅਦ ਕੀ ਕਰਨਾ ਤੁਸੀਂ, ਜਿਹੜੀ ਵੀਰ ਜੀ ਇਹ ਮਹੀਨਾ ਦੇਣੀ ਹੈ ਦਵਾਈ ਲਗਾਤਾਰ। ਟੀਕਾ ਲਾਉਣਾ ਆਪਾਂ ਇੱਕੋ ਹੀ ਬੂੰਦ ਸਰੰਜ ਚੋਂ। ਤੇ ਲਾਉਣਾ ਕਿਵੇਂ? ਪਹਿਲਾਂ ਵੀਡੀਓ ਪਾਈ ਵੀ ਹੋਈ ਸੀ ਤੇ ਪਤਾ ਨਹੀਂ ਲੱਗਦਾ, ਕਈ ਵਾਰ ਕੱਢੀ ਨਿਕਲਦੀ ਨਹੀਂ। ਤੇ ਵੀਰ ਜੀ ਦੇਖੋ, ਆਹ ਮੇਰਾ ਜਾਨਵਰ ਹੈ ਮੇਨ। ਇਸ ਪਹਿਲਾਂ ਮੇਰੇ ਕਬੂਤਰਾਂ ਨੂੰ ਹੋ ਗਿਆ ਸੀ ਤੇ ਇਹੀ ਬਚੀ ਸੀ ਇਕੱਲੀ ਕਬੂਤਰੀ, ਤੇ ਮੇਰੇ ਕੋਲ ਇਸੇ ਦੀ ਸਾਰੀ ਔਲਾਦ ਹੈ। ਪਹਿਲਾਂ ਤਾਂ ਤੁਸੀਂ ਜਾਨਵਰ ਦੇਖੋ ਵੀ ਕਹੇ ਜਿਹਾ ਤੁਹਾਨੂੰ ਨਸਲ ਦਾ ਲੱਗਿਆ। ਤੇ ਫੇਰ ਕੀ ਕਰਨਾ ਇਹਨੂੰ ਇਹਨੂੰ ਤੁਸੀਂ ਇੱਥੋਂ ਵਾਲ ਪੱਟਣੇ ਆ, ਇਹ ਇਸ ਜਗ੍ਹਾ ਤੋਂ, ਇਹ ਇੱਥੋਂ ਆਹ ਲੱਤ ਤੋਂ ਪੱਟ ਲਓ ਇਸ ਤਰ੍ਹਾਂ ਕਰਕੇ ਵੀ ਜਦੋਂ ਟੀਕਾ ਲਾਉਣਾ ਨਾ, ਇਹ ਇਸ ਤਰ੍ਹਾਂ ਕਰਕੇ ਪੱਟ ਲਓ ਵੀ ਨਾ ਤਾਂ ਤੁਹਾਨੂੰ ਪਤਾ ਲੱਗ ਜੂ ਵੀ ਕਿਹੜੇ ਤੇ ਟੀਕਾ ਲੱਗਿਆ ਤੇ ਕਿਹੜੇ ਦੇ ਵੀਰ ਜੀ ਨਹੀਂ ਲੱਗਿਆ। ਇਸ ਤਰ੍ਹਾਂ ਕਰਕੇ ਵਾਲ ਪੱਟ ਲਓ ਕਿਸੇ ਲੱਤ ਤੋਂ ਪੱਟ ਕੇ। ਤੇ ਇਹ ਆਹ ਪੱਟ ਹੈ ਜਿਹੜਾ, ਆਹ ਦੇਖੋ, ਇਹ ਆਹ ਪੱਟ ਨਿਕਲਿਆ ਨਾ, ਤਾਂ ਤੁਹਾਨੂੰ ਇਹ ਪਤਾ ਲੱਗ ਜੂ ਵੀ ਆਪਣੇ ਕਬੂਤਰ ਤੇ ਟੀਕਾ ਲੱਗਿਆ ਕਿ ਨਹੀਂ ਲੱਗਿਆ। ਫੇਰ ਲੈਣੀ ਤੁਸੀਂ ਸਰੰਜ, ਫੇਰ ਲੈਣੀ ਤੁਸੀਂ ਸਰੰਜ। ਇਹ ਸਰੰਜ ਲੈ ਕੇ ਵੀਰ ਜੀ, ਇਹ ਸਰੰਜ ਲੈ ਕੇ ਤੇ ਆਹ ਸਰੰਜ ਲੈ ਕੇ ਤੇ ਇਹਦੇ ਨਾਲ ਹੀ ਬੰਦਾ ਇਕੱਲਾ ਹੀ ਲਾ ਲੈਂਦਾ, ਕੋਈ ਖਾਸ ਗੱਲ ਨਹੀਂ। ਇੱਕ ਬੂੰਦ ਹੀ ਲਾਉਣੀ ਆ ਬਸ ਉਹ ਟੀਕੇ ਦੀ, ਇੱਕ ਬੂੰਦ। ਤੇ ਇਸ ਤਰ੍ਹਾਂ ਕਰਕੇ ਤੇ ਇਸ ਤਰ੍ਹਾਂ ਕਰਕੇ ਨਾਲ ਸਰੰਜ ਐਂ ਕਰਕੇ ਲਾ ਸਕਦੇ ਹੋ। ਤੇ ਵੀਰ ਜੀ ਇਹ ਟੀਕਾ ਜਦੋਂ ਲਾ ਤਾ, ਪਹਿਲਾਂ ਤਾਂ ਇਹ ਜਿਹੜੇ ਬਿਮਾਰ ਕਬੂਤਰ ਨੇ ਉਹਨਾਂ ਦੇ ਟੀਕਾ ਨਹੀਂ ਲਾਉਣਾ, ਧਿਆਨ ਕਰਕੇ ਰੱਖੋ। ਜਦੋਂ ਤੁਹਾਡੇ ਕਬੂਤਰ ਨੂੰ ਕਿਸੇ ਨੂੰ ਵੀ ਸ਼ਿਕਾਇਤ ਹੁੰਦੀ ਹੈ ਤਾਂ ਸਾਰਿਆਂ ਦੇ ਲਾ ਦਿਓ ਟੀਕਾ, ਸਾਰਿਆਂ ਦੇ ਲਾ ਦਿਓ, ਕੋਈ ਮਤਲਬ ਇਹਦਾ ਨੁਕਸਾਨ ਨਹੀਂ ਕਰਦੇ। ਇੱਕ ਬੂੰਦ ਤੋਂ ਵੱਧ ਲਾਇਓ ਨਾ। ਤੇ ਵੀਰ ਜੀ ਮੈਂ ਤਾਂ ਉਹਦੀ ਲਾ ਦਿੰਦਾ ਤੇ ਬਚਤ ਰਹਿੰਦੀ ਹੈ। ਤੇ ਵੀਰ ਜੀ ਇਹ ਜਦੋਂ ਟੀਕਾ ਲਾਤਾ, ਪਹਿਲਾਂ ਤਾਂ ਜਿਹੜੇ ਬਿਮਾਰ ਕਬੂਤਰ ਆ ਉਹਨਾਂ ਦੇ ਲਾਉਣੇ ਆ ਬਾਅਦ 'ਚ ਟੀਕਾ। ਤੇ ਬਾਕੀ ਸਿਰੇ ਜੇ ਸੁੱਤੋਂ ਹੋ ਸਕਦਾ ਆਈ ਵਾਰ ਸਰੰਜ ਨੂੰ ਪਾਣੀ ਵਿੱਚੋਂ ਕੱਢ ਕੇ, ਪਾਣੀ ਵਿੱਚੋਂ ਕੱਢ ਕੇ ਇਸ ਤਰ੍ਹਾਂ ਧੋਣਾ, ਪਾਣੀ 'ਚ ਪਾ ਲੈਣਾ, ਫਿਰ ਧੋਣਾ, ਫਿਰ ਟੀਕਾ ਲਾਉਣਾ, ਫਿਰ ਸਾਰਾ ਧਿਆਨ ਕਰਕੇ ਪਾਣੀ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਲਾਉਂਦੇ ਡਾਕਟਰ, ਇਹ ਪਾਣੀ ਕੱਢ ਕੇ ਐਂ ਪਾਣੀ 'ਚ ਡੁਬੋ ਲੈਣਾ, ਫਿਰ ਕੱਢ ਕੇ ਫਿਰ ਟੀਕਾ ਲਾਉਣਾ। ਪਹਿਲਾਂ ਤੰਦਰੁਸਤ ਕਬੂਤਰਾਂ ਦੇ ਲਾਉਣਾ, ਬਾਅਦ 'ਚ ਬਿਮਾਰਾਂ ਦੇ ਲਾਉਣਾ। ਤੇ ਬਾਕੀ ਆਹ ਟੀਕੇ ਦੇ ਨਾਲ ਕੈਪਸੂਲ ਹੈ, ਇਹ ਕੈਪਸੂਲ ਤੁਸੀਂ ਇਹ ਗੋਲੀਆਂ ਆਉਣਗੀਆਂ ਪੀਲੇ ਰੰਗ ਦੀਆਂ, ਤੀਹ ਦਾ ਪ ਤੀਹ ਰੁਪਈਆ ਦਾ ਪੱਤਾ, ਉਹ ਰੁਪਈਏ ਇੱਕ ਦੀ ਗੋਲੀ ਪੈਂਦੀ ਆ। ਆਥਣੇ ਦਸ ਐਮ ਐਲ ਪਾਣੀ ਤੇ ਇੱਕ ਗੋਲੀ ਡੇਲੀ ਦੇਣੀ ਹੈ ਵੀਰ ਜੀ, ਇਹ ਧਿਆਨ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਮੇਰੀ ਗੱਲ ਚੰਗੀ ਲੱਗੀ ਤਾਂ ਕਮੈਂਟ ਤੇ ਦੱਸਣਾ, ਸ਼ੇਅਰ ਕਰਨਾ। ਤੇ ਆਹ ਮੇਰਾ ਜਾਨਵਰ ਵੀ ਧਿਆਨ ਕਰ ਲਓ ਵੀ ਕੈਸਾ ਜਾਨਵਰ ਲੱਗਿਆ ਤੁਹਾਨੂੰ, ਨਾਲੇ ਦੱਸਣਾ ਮੇਰਾ ਜਾ ਬਾਬਾ ਜੀ ਜਾਨਵਰ ਤੁਹਾਡਾ ਕਹੇ ਜਿਹਾ। ਬਹੁਤ ਪੁਰਾਣਾ ਮੇਰੇ ਕੋਲ ਇਸੇ ਦੀ ਸਾਰੀ ਔਲਾਦ ਹੈ।